ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਦਿਨ ਹੈ ਕਿਉਂਕਿ ਨਗਰ ਕੀਰਤਨ ਮੋਗਾ ਸ਼ਹਿਰ ਦੇ ਵਿੱਚ 350 ਸਾਲ ਗੁਰੂ ਦੇ ਨਾਲ ਨਾਲ ਆਇਆ। ਸਾਡੇ ਮਹਾਂਪੁਰਖ ਸੰਤ ਹਰਵਿੰਦਰ ਸਿੰਘ ਰੌਲੀ ਵਾਲਿਆਂ ਦੇ ਉਪਰਾਲਾ ਸਦਕਾ ਅਸੀਂ ਸਾਰੀ ਸੰਗਤ ਇੱਥੇ ਪਹੁੰਚੀ ਹਾਂ ਤੇ ਮਹਾਂਪੁਰਖਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਸਾਡੀ ਗੁਰੂ ਦੇ ਜਿਹਨੇ ਸਾਨੂੰ ਆਪਣਾ ਸਿੱਖ ਬਣਾਇਆ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਇੱਕ ਕੌਮ ਦੀ ਸ਼ਹੀਦੀ ਨਹੀਂ, ਇੱਕ ਸਾਰੀ ਦੁਨੀਆ ਦੀ ਸ਼ਹੀਦੀ ਹੈ, ਤੇ ਅਸੀਂ ਉਹਨਾਂ ਨੂੰ ਸਮਰਪਿਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੋਗਾ ਸ਼ਹਿਰ ਦੇ ਵੱਡੇ ਭਾਗ ਹਨ ਕਿ 350 ਸਾਲਾ ਸ਼ਤਾਬਦੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸੰਬੰਧ ਵਿੱਚ ਜਨੇਰ ਪਿੰਡ ਤੋਂ ਚੱਲ ਕੇ ਮੋਗਾ ਵਿਖੇ ਆਈ ਹੈ। ਇੱਥੇ ਲੋਕਲ ਗੁਰਦੁਆਰਾ ਕਮੇਟੀ ਮੋਗਾ ਵੱਲੋਂ ਅਤੇ ਗੁਰਦੁਆਰਾ ਬੀਬੀ ਕਾਹਨ ਕੌਰ ਵੱਲੋਂ ਵਿਸ਼ੇਸ਼ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਨ੍ਹਾਂ ਦੇ ਵਿੱਚ ਸੇਬ, ਸੰਤਰੇ, ਕੇਲੇ ਆਦਿ ਵੰਡੇ ਗਏ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਨਗਰ ਕੀਰਤਨ ਹੈ, ਸੰਤ ਬਾਬਾ ਮਹਿੰਦਰ ਸਿੰਘ ਜੀ ਜਨੇਰ ਟਕਸਾਲ ਉਹਨਾਂ ਵੱਲੋਂ ਚਲਾਇਆ ਗਿਆ। ਜਨੇਰ ਤੋਂ ਆਰੰਭ ਹੋਇਆ ਤੇ ਤਖਤ ਸ੍ਰੀ ਕੇਸਗੜ੍ਹ ਅਨੰਦਪੁਰ ਸਾਹਿਬ ਪਹੁੰਚਣਾ। ਹਾਂਜੀ, ਤੇ ਬਹੁਤ ਜ਼ਿਆਦਾ ਇਕੱਠ ਆ ਸੰਗਤਾਂ ਦਾ, ਉਤਸ਼ਾਹ ਬਹੁਤ ਹੈ, ਥਾਂ ਥਾਂ ਦੇ ਉੱਤੇ ਲੰਗਰ ਲੱਗੇ ਹੋਏ ਹੈ ਤੇ ਬਹੁਤ ਚੜ੍ਹਦੀ ਕਲਾ ਦੇ ਨਾਲ ਸੰਪੰਨ ਹੋ ਰਿਹਾ। ਤਕਰੀਬਨ ਮੈਨੂੰ ਲੱਗਦਾ ਵੀ ਅਸੀਂ ਜਿਹੜੀ ਗੱਡੀ ਤੱਕੀ ਸੀਗੀ ਉਹ 100 ਕੁ ਤੱਕੀ ਸੀਗੀ ਤੇ ਹੁਣ ਗੱਡੀਆਂ ਦੀ ਗਿਣਤੀ ਤਕਰੀਬਨ 200 ਤੋਂ ਪਾਰ ਹੈ।